ਇਹ ਨੇਟਿਵ ਦੇਸੀ ਹੋਈ ਆ ਇਹ ਇਹ ਸਿਰਫ ਸਿੱਧਾ ਹੀ ਅ, ਬੀਜ ਤੋਂ ਹੀ ਜਿਹੜੇ ਆ ਗਿਟਕ ਤੋਂ ਇਹ ਇੱਦਾਂ ਹੀ ਉੱਗਦੇ ਆ ਤੇ ਆਪਣੇ ਸਮੇਂ ਤੇ ਜਾ ਕੇ ਫਲ ਦਿੰਦੇ ਆ ਤੇ ਟਪਕੇ ਦਾ ਅੰਬ ਹੁੰਦਾ ਇਹ।
ਹੂੰ ਹੂੰ।
ਜਦੋਂ ਮੌਸਮ ਹੋ ਗਿਆ, ਮੀਂਹ ਪੈ ਗਿਆ, ਜੁਲਾਈ ਮਹੀਨਾ ਆ ਗਿਆ ਸਟਾਰਟ, ਜੂਨ ਐਂਡ, ਉਦੋਂ ਇਹ ਆਪਣੇ ਆਪ ਟੱਪ ਟੱਪ ਟੱਪਕ ਟੱਪ ਕੇ ਨਾ ਡਿੱਗਦੇ ਆ ਇੱਕ ਇੱਕ ਕਰਕੇ, ਔਰ ਪੂਰਾ ਉਹਨੂੰ ਪਕਾਉਣ ਦੀ ਲੋੜ ਨਹੀਂ ਹੁੰਦੀ।
ਹੂੰ ਹੂੰ।
ਉਹ ਦੇਸੀ ਇਹ ਚ ਕੋਈ ਮਤਲਬ ਕਿ ਗ੍ਰਾਫਟਿੰਗ ਨਹੀਂ ਹੋਈ, ਕੋਈ ਕੁਛ ਨਹੀਂ ਆ, ਸਿੱਧਾ ਹੀ ਗਿਟਕ ਤੋਂ ਬੀਜਿਆ ਹੋਇਆ ਅੰਬ ਆ ਇਹ।
ਹੁਸ਼ਿਆਰਪੁਰ ਦੇ ਲੋਕ ਅੱਜ ਕੱਲ੍ਹ ਦੇ ਦਿਨਾਂ 'ਚ ਰੋਟੀ ਨਹੀਂ ਸੀ ਬਣਾਉਂਦੇ ਹੁੰਦੇ।
ਹਾਂ, ਮਲਾਂਜੀ ਚੱਲਦੇ ਸੀ ਭਾਜੀ, ਮਲਾਂਜੀ ਜਾਂ ਆਪਣੇ ਅੰਬ ਚੂਪਣੇ, ਅੰਬਾਂ ਨੇ ਰੱਜਣਾ, ਫਿਰ ਹਦਵਾਣੇ ਤੇ ਖਰਬੂਜੇ ਬਹੁਤ ਹੁੰਦੇ ਸੀ।
ਹੈਂ? ਹਾਂ। ਅੱਛਾ ਜੀ। ਹੁਸ਼ਿਆਰਪੁਰ ਦੇ ਵਿੱਚ ਜੇ ਅਸੀਂ ਕਿਸੇ ਵੀ ਥਾਂ ਦੇਖਾਂਗੇ ਤਾਂ ਜਿਹੜਾ ਤੁਹਾਨੂੰ ਮੁੱਖ ਬੂਟਾ ਲੱਗਾ ਮਿਲੇਗਾ ਤਾਂ ਤੁਹਾਨੂੰ ਫਲਾਂ ਦੇ ਵਿੱਚ ਅੰਬ ਦਾ ਹੀ ਮਿਲਣਾ ਆ। ਇਹ ਕਹਿੰਦੇ ਸੀ ਨਾ ਵੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਹਨਾ। ਪਿਆਰੇ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਤੇ ਵੈਦ ਰਣਜੋਤ ਸਿੰਘ ਜੀ ਅੱਜ ਫਿਰ ਨਾਲ ਆ ਆਪਣੇ। ਅਸੀਂ ਹੁਸ਼ਿਆਰਪੁਰ ਦੇ ਜੰਗਲੀ ਇਲਾਕੇ 'ਚ ਆ ਇਸ ਵੇਲੇ, ਠੀਕ ਹੈ ਜੀ। ਤੇ ਪਿੱਛੇ ਤੁਸੀਂ ਸਭ ਤੋਂ ਪਹਿਲਾਂ ਉਹ ਜੰਗਲੀ ਇਲਾਕਾ ਹੀ ਦੇਖ ਲਓ, ਠੀਕ ਆ। ਇਹ ਬਿਲਕੁਲ ਪਿਓਰ ਜਾਣੀ ਕੰਢੀ ਦਾ ਏਰੀਆ, ਲੋਅਰ ਸ਼ਿਵਾਲਿਕ ਜਿਹਨੂੰ ਬੋਲਦੇ ਆ। ਤੇ ਭਾਜੀ ਤਲਾਸ਼ ਮਾਹੀ ਜੀ ਸਾਡੇ ਨਾਲ ਆ। ਹੁਣ ਰੁੱਤ ਚੱਲਦੀ ਪਈ ਆ ਗਰਮੀ ਦੀ। ਗਰਮੀ ਦੀ ਰੁੱਤ 'ਚ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਾਂ ਅੰਬ, ਜਿਹਨੂੰ ਅੰਬ ਕਹਿੰਦੇ ਨੇ, ਇਹ ਅੰਬ ਫਲਾਂ ਦਾ ਰਾਜਾ ਆ ਜੀ, ਹਨਾ।
ਬਿਲਕੁਲ ਬਿਲਕੁਲ ਜੀ।
ਤੇ ਤਕਰੀਬਨ ਇਹ ਫਲ ਜਿਹੜਾ ਆ ਇਹ ਸਭ ਨੂੰ ਪਸੰਦ ਵੀ ਹੈ ਤੇ ਸਾਰੇ ਇਹਨੂੰ ਖਾਂਦੇ ਵੀ ਨੇ।
ਹੂੰ
ਪਰ ਦੁਆਬੇ ਦੇ ਅੰਬ ਜਿਹੜੇ ਆ ਉਹ ਬਹੁਤ ਮਸ਼ਹੂਰ ਆ। ਪੰਜਾਬ ਦਾ ਜਿਹੜਾ ਦੁਆਬਾ ਏਰੀਆ ਆ, ਇਹਦੇ ਅੰਬ ਬਹੁਤ ਜ਼ਿਆਦਾ ਮਸ਼ਹੂਰ ਆ, ਲੋਕ ਖਾਂਦੇ ਨੇ। ਪਰ ਦੁਆਬੇ ਨੂੰ ਜਿਹੜਾ ਉਹ ਗਾਣਾ ਵੀ ਕਿ ਬੋਲੀ ਸੀ ਨਾ ਵੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਉਹ ਕਿਉਂ ਕਹਿੰਦੇ ਸੀਗੇ, ਹਨਾ।
ਹੂੰ ਛੱਡ ਕੇ ਦੇਸ ਦੁਆਬਾ।
ਤੇ ਤੁਹਾਨੂੰ ਹੁਸ਼ਿਆਰਪੁਰ ਦੇ ਕੋਰ ਜਾਣੀ ਜਿਹੜਾ ਏਰੀਆ ਜਿੱਥੇ ਬਹੁਤ ਜ਼ਿਆਦਾ ਅੰਬ ਹੁੰਦੇ ਆ, ਜਿੱਦਾਂ ਹੁਣ ਜਲੰਧਰ ਸਾਈਡ ਇੰਨਾ ਅੰਬ ਨਹੀਂ ਹੈਗਾ, ਜਾਂ ਇੱਥੋਂ ਤੱਕ ਕਿ ਮੇਰਾ ਖਿਆਲ ਆ ਨਵਾਂ ਸ਼ਹਿਰ ਸਾਈਡ ਵੀ ਤੁਹਾਨੂੰ ਇੰਨਾ ਨਹੀਂ ਮਿਲੇਗਾ, ਪਰ ਇੱਥੇ ਹੁਸ਼ਿਆਰਪੁਰ 'ਚ ਤੁਹਾਨੂੰ ਬਹੁਤ ਜ਼ਿਆਦਾ ਮਿਲਦਾ।
ਹੂੰ
ਘਰਾਂ 'ਚ ਪੈਰ ਪੈਰ 'ਤੇ ਅੰਬ ਦੇ ਬੂਟੇ ਨੇ ਤੇ ਇੱਥੇ ਅੰਬ ਦੀਆਂ ਕਿਸਮਾਂ ਦੇਸੀ ਇੰਨੀਆਂ ਨੇ ਜਿਹੜੀਆਂ ਆਪਾਂ ਹੈਰਾਨ ਰਹਿ ਜੀਦਾ ਵੀ ਆਪਾਂ ਕੋਈ ਰਿਕਾਰਡਡ ਨਹੀਂ,
ਪੈਰ ਪੈਰ ਤੇ ਅੰਬ, ਰਿਕਾਰਡ ਨਹੀਂ ਹੈਗੀਆਂ ਅੱਜ ਤੱਕ ਵੀ। ਹਾਂ, ਇੰਨੀਆਂ ਆ, ਜਿੱਥੇ ਹਰੇਕ ਪਿੰਡ 'ਚ ਜਾਂਦੇ ਨਵੀਂ ਵੈਰਾਈਟੀ ਆ।
ਹਨਾ, ਨਵੀਂ ਵੈਰਾਈਟੀ ਤੁਹਾਨੂੰ ਕੁਛ ਦਿਖਾਲਣ ਲੱਗੇ ਆ। ਤੇ ਆ ਜਾਓ ਤੁਹਾਨੂੰ ਦਿਖਾ ਲਈਏ ਵੀ ਆਹ ਜਿਹੜੇ ਅੰਬ ਲੱਗੇ ਹੋਏ ਆ, ਕੁਛ ਤੁਹਾਡੀ ਝਾਤ ਮਰਾਉਣੀ ਆ ਤੇ ਤੁਸੀਂ ਦੇਖਿਓ ਵੀ ਇਹ ਕਿੰਨਾ ਸੋਹਣਾ ਯਾਰ ਮਨਮੋਹਕ ਦ੍ਰਿਸ਼ ਆ, ਠੀਕ ਆ। ਕਦੇ ਖਾਣ ਦਾ ਦਿਲ ਕਰੇ ਕਦੇ ਆ ਵੀ ਸਕਦੇ ਆ ਇੱਧਰ ਤੁਸੀਂ। ਤੋ ਜੰਗਲ ਆ, ਥੋੜਾ ਸੇਫਟੀ ਨਾਲ ਆਉਣਾ ਪਊਗਾ। ਵੈਦ ਜੀ, ਆਹ ਜਿਹੜੇ ਅੰਬ ਆ ਕਮਾਲ ਆ, ਹੈਂ।
ਮੈਂ ਕਿਹਾ ਜੀ ਧੰਨ ਧੰਨ ਕਰਾਤੀ।
ਵੈਸੇ ਏਰੀਆ ਕਿਹੜਾ ਦੱਸ ਦਈਏ ਆਪਾਂ?
ਇਹ ਭਾਜੀ ਹੁਸ਼ਿਆਰਪੁਰ ਦਾ ਕੰਢੀ ਏਰੀਆ, ਲੋਅਰ ਸ਼ਿਵਾਲਿਕ ਹਿਲਸ ਤੇ ਥਾਣਾ ਪਿੰਡ ਆ ਇਹ।
ਆ ਜਾਓ ਭਾਜੀ। ਅੱਛਾ,
ਹਾਂ,
ਤੇ ਇਹ ਜਿਹੜੇ ਅੰਬ ਦੇ ਬੂਟੇ ਲੱਗੇ ਆ, ਆ ਪਾਣੀ ਆਈ ਜਾਂਦਾ ਹੈ ਅੱਗੇ ਵੀ, ਉਦਾਂ ਤਾਂ ਆਪਾਂ ਦਿਖਾ ਲਿਆ ਹੋਇਆ ਆ।
ਹਾਂਜੀ ਜੀ ਜੀ, ਨੈਚੁਰਲ ਹੀ ਆ ਭਾਜੀ ਇਹ।
ਇਹ ਕੁਦਰਤੀ ਪਾਣੀ ਆ ਰਿਹਾ, ਦੇਖੋ ਦੇਖੋ, ਤੇ ਇੰਨਾ ਸਾਫ਼ ਪਾਣੀ ਆ।
ਹੂੰ, ਬਹੁਤ ਸਾਫ਼ ਹੁੰਦਾ ਭਾਜੀ ਪਾਣੀ।
ਹਾਂ, ਬਹੁਤ ਸਾਫ਼ ਪਾਣੀ।
ਲੋਕ ਭਾਂਡੇ ਧੋਣ, ਈਵਨ ਕਿ ਪਸ਼ੂਆਂ ਨੂੰ ਪਿਲਾਉਣ, ਤੇ ਉੱਪਰੋਂ ਜਿੱਥੋਂ ਇਹ ਫੁੱਟਦਾ ਉੱਥੋਂ ਪੀ ਵੀ ਲੈਂਦੇ ਆ ਪਾਣੀ, ਇੰਨਾ ਸਾਫ਼ ਆ,
ਲਓ ਜੀ,
ਬਹੁਤ ਜ਼ਿਆਦਾ ਸਾਫ਼ ਪਾਣੀ ਆ ਇਹ। ਬਸ ਥੱਲੇ ਜਾ ਕੇ ਹੀ ਹੋ ਜਾਂਦਾ ਖਰਾਬ, ਬਸ ਇੱਥੇ ਉੱਪਰ ਤਾਂ ਵਧੀਆ ਹੀ ਆ।
ਮਿਨਰਲ ਵੀ ਪੂਰੇ ਹਨ। ਅੱਛਾ ਜੀ,
ਆਹ ਲਓ
ਉਹ ਇੱਕ ਮੈਨੂੰ ਕਛੂਆ ਨਹੀਂ, ਇੱਕ ਉਹ ਆ ਪਿੱਛੇ ਦੇਖੋ।
ਕੇਕੜਾ ਭਾਜੀ।
ਅੱਛਾ, ਆਹ ਦੇਖੋ ਇਸ ਤਰ੍ਹਾਂ ਜੀਵ ਜਿਹੜੇ ਨੇ, ਜੰਗਲੀ ਜੀਵ ਨੇ, ਹੈਂ।
ਇਹ ਭਾਜੀ ਇਹ ਜੰਗਲੀ ਜੀਵ ਆ ਨਾ ਜਿਹੜੇ, ਇਹ ਪਾਣੀ ਵਾਲੇ ਜਿਹੜੇ, ਇਹ ਸਬੂਤ ਆ ਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਪਿਓਰ ਆ, ਗੰਦੇ ਪਾਣੀ 'ਚ ਹੁੰਦੇ ਹੀ ਨਹੀਂਗੇ।
ਹਾਂਜੀ, ਹਾਂ, ਹੂੰ, ਬਿਲਕੁਲ ਜੀ। ਇੱਥੇ ਹੁਸ਼ਿਆਰਪੁਰ ਦੇ ਇਸ ਏਰੀਏ ਦਾ ਇਹ ਪਾਣੀ ਬਹੁਤ ਜ਼ਿਆਦਾ ਪਿਓਰ ਹੈ, ਕਿੰਨਾ ਜ਼ਿਆਦਾ ਸਾਫ਼ ਪਾਣੀ ਆ ਰਿਹਾ। ਖੈਰ ਆ ਜਾਓ ਜੀ, ਅੰਬਾਂ ਵੱਲ ਚੱਲੀਏ ਹੁਣ ਆਪਾਂ ਤੁਹਾਨੂੰ ਦਿਖਾਲਦੇ ਹਾਂ ਅੰਬ ਜਿਹੜੇ ਇੱਧਰ ਆ।
ਹੂੰ,
ਆਹੀ ਅੰਬ ਆ, ਆਹ ਦੇਖੋ ਯਾਰ, ਆਹ ਜਿਹੜਾ ਅੰਬ ਆ, ਹੈ, ਆਹ ਦੇਖੋ ਕਿੰਨਾ ਸੋਹਣਾ ਦਰਖਤ ਆ ਇਹ ਅੰਬ ਦਾ, ਤੇ ਬੜਾ ਉੱਚਾ ਗਿਆ ਹੋਇਆ ਆ।
ਆਹ ਦੇਖੋ ਬਹੁਤ ਮੋਟਾ ਭਾਜੀ ਅੰਬ ਇਹ। ਹਾਂ,
ਕਿੰਨਾ ਕੁ ਪੁਰਾਣਾ ਹੋਊ ਭਾਜੀ, ਕੀ ਲੱਗਦਾ ਆ
ਬਹੁਤ ਪੁਰਾਣਾ ਹੋਣਾ ਭਾਜੀ, ਘੱਟੋ ਘੱਟ ਵੀ ਸੱਠ ਕੁ ਸਾਲ ਤਾਂ ਪੁਰਾਣਾ ਹੋਊਗਾ ਇਹ, ਸੱਠ ਸੱਤਰ ਸਾਲ,
ਹਨਾ? ਬਹੁਤ।
ਕਿਉਂਕਿ ਦੇਸੀ ਆ ਨਾ ਇਹ।
ਹੂੰ
ਤੇ ਜੇ ਹਿਸਾਬ ਨਾਲ ਹਾਈਟ ਲੈ ਗਿਆ ਤੇ ਮੋਟਾਈ ਚ ਆ, ਤੁਸੀਂ ਦੇਖ ਲਓ ਮੋਛਾ ਕਿੱਡਾ ਵੱਡਾ।
ਹੂੰ, ਬਿਲਕੁਲ। ਅੱਛਾ, ਹੁਣ ਇਹਦੀਆਂ ਕਿਸਮਾਂ ਜੇ ਕਹੀਏ ਵੀ ਇਹ ਕਿਹੜੀ ਕਿਸਮ ਦੇ ਨੇ, ਤਾਂ ਆਪਾਂ ਨੂੰ ਇਹਦੀ ਕਿਸਮ ਨਹੀਂ ਪਤਾ ਹੋ ਸਕਦੀ ਹੈ ਨਾ
ਇਹ ਕਿਸਮਾਂ ਭਾਜੀ ਇੱਕ ਤਾਂ ਚੂਪ ਕੇ ਚਲੋ ਪਤਾ ਲੱਗ ਜਾਣੀ ਆ, ਦੂਸਰਾ ਇਹ ਨੇਟਿਵ ਦੇਸੀ ਹੋਈ ਆ ਇਹ।
ਜੀ।
ਇਹ ਸਿਰਫ ਸਿੱਧਾ ਹੀ ਬੀਜ ਤੋਂ ਹੀ ਜਿਹੜੇ ਆ ਗਿਟਕ ਤੋਂ ਇਹ ਇੱਦਾਂ ਹੀ ਉੱਗਦੇ ਆ ਤੇ ਆਪਣੇ ਸਮੇਂ ਤੇ ਹੀ ਜਾ ਕੇ ਫਲ ਦਿੰਦੇ ਆ ਤੇ ਟਪਕੇ ਦਾ ਅੰਬ ਹੁੰਦਾ ਇਹ।
ਹੂੰ ਹੂੰ ਮਤਲਬ
ਤੇ ਜਦੋਂ ਮੌਸਮ ਹੋ ਗਿਆ, ਮੀਂਹ ਪੈ ਗਿਆ, ਜੁਲਾਈ ਮਹੀਨਾ ਆ ਗਿਆ ਸਟਾਰਟ, ਜੂਨ ਐਂਡ, ਉਦੋਂ ਇਹ ਆਪਣੇ ਆਪ ਟੱਪ ਟੱਪ ਟਪਕ ਟਪਕ ਕੇ ਨਾ ਡਿੱਗਦੇ ਆ।
ਹੂੰ
ਇਹ ਦੇਸੀ ਆ, ਦੇਖ ਲਓ ਨਿੱਕਾ ਜਿਹਾ ਇੰਨੇ ਇੰਨੇ ਸਾਈਜ਼ ਰਹਿੰਦਾ ਇਹ, ਤੇ ਪਰ ਲੱਗਦੇ ਬਹੁਤ ਆਤ ਚ ਆ ਇਹ।
ਹੂੰ ਹੂੰ ਹੂੰ
ਜੇ ਸਾਈਜ਼ ਛੋਟਾ ਨਾ, ਪਰ ਜੇ ਤੁਸੀਂ ਕਿੱਲੋਆਂ 'ਚ ਦੇਖੋਗੇ ਤਾਂ ਇਹ ਦੂਸਰੇ ਅੰਬਾਂ ਨਾਲੋਂ ਜ਼ਿਆਦਾ ਪ੍ਰੋਡਕਸ਼ਨ ਦੇ ਦਿੰਦੀ ਕਈ ਵਾਰੀ, ਕਿਉਂਕਿ ਜੇ ਵਜਨ 'ਚ ਅਸੀਂ ਦੇਖਾਂਗੇ ਤਾਂ ਜੇ ਘੱਟ ਆ ਤਾਂ ਲੱਗਦੇ ਵੀ ਜ਼ਿਆਦੇ ਆ ਨਾ।
ਹੂੰ
ਔਰ ਇਹ 'ਚ ਜ਼ਾਇਕਾ ਬੜਾ ਜ਼ਬਰਦਸਤ ਹੁੰਦਾ ਇਹਦਾ, ਅਲੱਗ ਟੇਸਟ ਹੁੰਦਾ, ਪਤਲਾ ਰਸ ਹੁੰਦਾ ਇਹਦਾ।
ਹੂੰ ਬਿਲਕੁਲ ਛੋਟਾ ਸਾਈਜ਼। ਅੱਛਾ ਜੀ। ਹੂੰ ਤੇ ਆਪਾਂ ਹੈ ਇਹ ਦੇਸੀ ਆ ਹਨਾ, ਪਿਓਰ।
ਇਹ ਪੱਕ ਕੇ ਡਿੱਗਦੇ ਆ, ਪਰ ਹੈ ਦੇਸੀ ਆ, ਕਿਉਂਕਿ ਉਦੋਂ ਕਲਮ ਵਾਲਾ ਸਿਸਟਮ ਹੁੰਦਾ ਹੀ ਨਹੀਂ ਸੀ ਅੱਜ ਤੋਂ ਸੱਤਰ ਸਾਲ ਪਹਿਲਾਂ। ਜੇ ਹੋਵੇ ਵੀ ਤਾਂ ਲੋਕ ਇੱਦਾਂ ਲਾਉਂਦੇ ਨਹੀਂ ਸੀ, ਆਪਣੇ ਹੀ ਚੂਪ ਕੇ ਲਾ ਦਿੰਦੇ ਹੁੰਦੇ ਸੀ।
ਹੂੰ ਇਹਨਾਂ ਨੂੰ ਨੇੜਿਓਂ ਕਰਕੇ ਤੁਹਾਨੂੰ ਦਿਖਾਈਏ ਤਾਂ ਮੈਂ ਕਹਿੰਦਾ ਵੀ ਕਮਾਲ ਹੈ।
ਆਹੋ,
ਹਾਂ, ਫਲ ਤੇ ਭਾਜੀ ਬਹੁਤ ਲੱਗਦਾ ਹੈ।
ਫਲ ਬਹੁਤ ਲੱਗਦਾ ਇਹਨੂੰ,
ਹਾਂ, ਬਿਨਾਂ ਸ਼ੱਕ ਫਲ ਬਹੁਤ ਸੋਹਣਾ ਲੱਗਾ ਆ।
ਉੱਪਰ ਸਾਰਾ ਹੀ ਭਰਿਆ ਪਿਆ ਨਾ।
ਹਾਂ, ਹੇਠਾਂ ਇੱਕ ਹੋਰ ਵੀ ਹੋਇਆ ਆ ਵੈਦ ਜੀ, ਇੱਕ ਦਿੱਕਤ ਇਹ ਵੀ ਆਈ ਆ ਕਿ ਜਿਹੜਾ ਆਪਣਾ ਇਹ ਆਪਣੇ ਨੇਰੀ ਆਈ ਸੀਗੀ, ਤੂਫਾਨ ਆਇਆ ਸੀਗਾ,
ਹਾਂਜੀ ਹਾਂ, ਉਹਨਾਂ ਸੱਤਰ ਪਝੱਤਰ ਪਰਸੈਂਟ ਜਿਹੜਾ ਫਲ ਡਿੱਗ ਗਿਆ,
ਉਸ ਤੋਂ ਉਹਦੇ ਨਾਲ ਆ ਬਹੁਤ ਦਿੱਕਤ ਆਈ ਆ, ਉਹਦੇ ਨਾਲ ਸੱਤਰ ਪਰਸੈਂਟ ਤੱਕ।
ਸਾਰੇ ਪੰਜਾਬ 'ਚ ਹੀ ਡਿੱਗਿਆ।
ਜੰਗਲ ਦਾ ਹੀ ਇਹ ਇਲਾਕਾ ਆ ਤੇ ਜੰਗਲ ਦੇ ਇਲਾਕੇ ਦੀਆਂ ਬਸ ਕਿਆ ਹੀ ਬਾਤਾਂ ਆ।
ਹਨਾ।
ਹੋਰ
ਇੱਥੇ ਅਗਰ ਤੁਸੀਂ ਆਉਣੇ ਆ ਤਾਂ ਇੱਕ ਗੱਲ ਯਾਦ ਰੱਖਿਓ ਕਿ ਇੱਥੇ ਆਉਣਾ ਪੂਰੀ ਸੇਫਟੀ ਨਾਲ ਪੈਣਾ, ਕੱਲਾ ਦਕੱਲਾ ਦੋ ਤਿੰਨ ਜਣੇ ਨਾ ਤੁਰ ਪਿਓ, ਠੀਕ ਹੈ ਜੀ।
ਨਹੀਂ, ਜਾਂ ਇੱਥੋਂ ਪਿੰਡੋਂ ਗਾਈਡ ਲੈ ਲੈਣ ਨਾ।
ਗਾਈਡ ਮਿਲ ਜਾਂਦੇ ਆ ਜੀ ਇੱਥੋਂ ਪਿੰਡੋਂ।
ਹਾਂ, ਇਹ ਘਰਾਂ ਪਿੱਛੇ ਘਰ ਸੀਗੇ, ਇਹਨਾਂ ਨਾਲ ਹੀ ਗੱਲ ਕਰਨੀ ਪੈਣੀ।
ਹੂੰ। ਅੱਛਾ ਜੀ, ਜਦੋਂ ਆਪਾਂ ਥਾਣੇ ਪਿੰਡ ਆਉਂਦੇ ਇਹਨਾਂ ਨੂੰ ਪੁੱਛ ਲਈਦਾ ਆਪਾਂ।
ਹਾਂ, ਇਹਨਾਂ ਨੂੰ ਪੁੱਛ ਲਓ, ਉਹਨਾਂ ਨੇ ਆਪੇ ਹੀ ਦੱਸ ਦੇਣਾ। ਜੇ ਕੋਈ ਨਿਆਣਾ ਵਿਹਲਾ ਹੋਇਆ ਮੁੰਡਾ, ਉਹਨਾਂ ਨੇ ਘੱਲ ਦੇਣਾ ਤੁਹਾਡੇ ਨਾਲ।
ਹੂੰ
ਗੱਡੀਆਂ ਫਸ ਜਾਂਦੀਆਂ ਲੋਕਾਂ ਦੀਆਂ ਰੇਤ 'ਚ, ਉਹ ਵੀ ਫਿਰ ਉਹ ਟਰੈਕਟਰ ਲੈ ਕੇ ਕੱਢ ਦਿੰਦੇ ਆ, ਉਹਦੇ ਵੀ ਥੋੜ੍ਹਾ ਖਰਚਾ ਪਾਣੀ ਲੈ ਲੈਂਦੇ, ਚਲੋ ਤੇਲ ਪਾਣੀ ਲੱਗਦਾ ਉਹਨਾਂ ਦਾ।
ਹੂੰ ਹੂੰ
ਤੇ ਇਸ ਲਈ ਗੱਡੀ ਗੁੱਡੀ ਨਾ ਲੈ ਕੇ ਉਹ ਬਾਈਕ ਤੇ ਆਓ। ਹਾਂ, ਜਾਂ ਫਿਰ ਫੋਰ ਬਾਏ ਫੋਰ ਹੋਵੇ ਵੱਡੀ।
ਬਿਲਕੁਲ। ਫਿਲਹਾਲ ਤੁਹਾਨੂੰ ਅਸੀਂ ਜੰਗਲ ਦਾ ਅੰਬ ਦਿਖਾ ਰਹੀ ਤੇ ਥੋੜਾ ਜਿਹਾ ਤੁਹਾਨੂੰ ਹੋਰ ਅੱਗੇ ਦਿਖਾ ਦੇ।
ਇਹ ਬਿਲਕੁਲ ਜੰਗਲ ਦਾ ਅੰਬ ਆ।
ਕਿਸਮਾਂ ਇੱਥੇ ਬਹੁਤ ਨੇ, ਅਣਗਿਣਤ ਨੇ, ਗਿਣੀਆਂ ਨਹੀਂ ਜਾ ਸਕਦੀਆਂ, ਜੰਗਲ 'ਚ ਇੰਨੀਆਂ ਕਿਸਮਾਂ ਨੇ, ਠੀਕ ਆ। ਪਰ ਇਹ
ਆਹੋ, ਤਾਂ ਹੁਣ ਇੰਨਾ ਅੰਬ ਤੁਹਾਨੂੰ ਕਿੱਥੋਂ ਮਿਲੂਗਾ? ਉਹ ਵੀ ਜੂਨ ਮਹੀਨਾ ਚੱਲਣ ਡਿਆ
ਹੂੰ
ਹਨਾ। ਅਸਲ 'ਚ ਕਿਸਾਨ ਨੇ ਵੱਧ ਦੇ ਚੱਕਰ 'ਚ ਨਾ ਮੈਨੂੰ ਵੱਡਾ ਅੰਬ ਸਾਈਜ਼ ਮਿਲ ਜਾਏ ਜਾਂ ਵਧੀਆ ਕੁਆਲਿਟੀ ਮਿਲੇ, ਹਾਂ, ਵੇਚਣ ਦੇ ਪੱਖ ਤੋਂ ਉਹਨੇ ਨਾ ਇਹਦੀ ਕੁਆਲਿਟੀ ਗਵਾ ਲਈ।
ਬਾਜ਼ਾਰ ਦੇ ਪੱਖ ਤੋਂ ਸੋਚ ਲਿਆ ਸਾਰਾ ਹੀ। ਹੂੰ
ਉਹ ਸਿਰਫ ਉਹਦੇ ਵਿੱਚ ਮਿੱਠਾ ਹੀ ਆ। ਜਿਹੜਾ ਬਾਜ਼ਾਰ ਦਾ ਅੰਬ ਆ ਨਾ, ਉਹਦਾ ਇੱਕੋ ਹੀ ਟੇਸਟ ਤੁਹਾਨੂੰ ਮਿਲਣਾ, ਔਰ ਉਹ ਬਹੁਤਾ ਖਾ ਵੀ ਨਹੀਂ ਹੁੰਦਾ ਭਾਜੀ।
ਹੂੰ ਹੂੰ
ਉਹ ਖਾ ਕੇ ਬਹੁਤਾ ਬੰਦਾ ਗਰਮੀ 'ਚ ਬਿਮਾਰ ਵੀ ਹੋ ਜਾਂਦੇ ਆ ਲੋਕ, ਹੈਜ਼ਾ ਹੋ ਜਾਂਦਾ ਕਈਆਂ ਨੂੰ।
ਹੂੰ ਹੂੰ ਆ ਜਾਓ ਫਿਰ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਆਂ, ਅੱਗੇ ਦਿਖਾਲਦੇ ਆਂ ਅੰਬ, ਹਨਾ।
ਹਾਂਜੀ, ਹੋਰ ਹਾਂਜੀ ਹਾਂਜੀ
ਵੀ ਹੁਣ ਇਹ ਆਪਾਂ ਅੱਗੇ ਆਏ ਆ ਤੇ ਆਹ ਦੇਖੋ ਕਿੰਨੇ ਸੰਘਣੇ, ਕਿੰਨਾ ਸੰਘਣਾ ਰੁੱਖ ਆ ਹਨਾ, ਇਹ ਦੇਖੀਏ ਤੇ ਕਿੰਨਾ ਵਧੀਆ ਰੁੱਖ ਆ ਹੈ ਵੀ।
ਜੀ। ਹਾਂ,
ਮੈਨੂੰ ਲੱਗਦਾ ਵੀ ਇਹ ਵੀ ਕਾਫੀ ਪੁਰਾਣਾ ਆ ਰੁੱਖ ਤੇ ਇਹਨੂੰ ਵੀ ਫਲ ਬੜਾ ਲੱਗਾ ਹੈ।
ਪੁਰਾਣਾ ਹੀ ਆ ਭਾਜੀ। ਹਾਂ, ਇੱਧਰ ਆਹ ਦੇਖੋ ਨਾ ਕਿੰਨਾ ਆ ਆ ਵਿੱਚ ਵੀ ਬਹੁਤ ਆ ਦੇ ਇੱਧਰ।
ਆ ਦੇਖੋ। ਹਾਂ, ਕਦੇ ਲੋਕ ਜਿਹੜੇ ਬਾਕੀ ਮੈਦਾਨੀ ਇਲਾਕਿਆਂ ਦੇ ਲੋਕ ਆ ਉਹ ਇੱਥੋਂ ਲਿਜਾਂਦੇ ਵੀ ਆ ਇਹ?
ਲੈ ਜਾਂਦੇ ਹੋਣੇ ਭਾਜੀ ਅਚਾਰ ਚੂਰ ਨੂੰ, ਬਾਕੀ ਇਹ ਮਾਲਕੀ ਹੋਣੀ ਆ, ਪੁੱਛ ਕੇ ਲੈ ਜਾਂਦੇ ਹੋਣੇ ਆ।
ਹਾਂ।
ਕਾਫੀ ਵਧੀਆ ਹੈਲਦੀ ਅੰਬ ਆ ਤੇ ਹੈ, ਪਰ ਦੇਸੀ ਆ ਭਾਜੀ ਇਹ।
ਹੂੰ। ਅੱਛਾ, ਪਿਓਰ ਦੇਸੀ ਆ ਹੈ।
ਹਾਂ, ਹੈ ਦੇਸੀ, ਪਿਓਰ ਦੇਸੀ। ਇਹ ਚ ਕੋਈ ਮਤਲਬ ਕਿ ਗ੍ਰਾਫਟਿੰਗ ਨਹੀਂ ਹੋਈ, ਕੋਈ ਕੁਛ ਨਹੀਂ ਆ, ਸਿੱਧਾ ਹੀ ਗਿਟਕ ਤੋਂ ਬੀਜਿਆ ਹੋਇਆ ਅੰਬ ਆ ਇਹ।
ਹੂੰ।
ਔਰ ਇਹ ਤਾਂ ਚੂਪ ਕੇ ਪਤਾ ਲੱਗੂ ਵੀ ਕਿੱਦਾਂ ਦਾ ਟੇਸਟ ਹੈ ਇਹਦਾ। ਇਹ ਸਾਰਿਆਂ ਦਾ ਅਲੱਗ ਹੀ ਹੁੰਦਾ ਵੈਸੇ, ਦੇਸੀ ਅੰਬਾਂ ਦੀ ਇਹੀ ਖਾਸੀਅਤ ਆ।
ਦਰਖਤ ਬੜੇ ਵੱਡੇ ਵੱਡੇ ਹੈਂ, ਦੇਖ ਲਓ ਆਪੇ ਹੀ ਉੱਗੇ ਹੋਏ ਹੋਣਗੇ ਜਾਂ ਕਹਿ ਲਓ ਲਾਏ ਵੀ ਹੋਣਗੇ, ਚਲੋ ਕਿਸੇ ਨੇ ਗਿਟਕ ਸਿੱਟਤੀ ਹੈਂ, ਆਪੇ ਹੀ ਲੱਗੇ ਆ।
ਹਾਂ, ਜਾਂ ਕਿਸੇ ਨੇ ਗਿਟਕ ਸਿੱਟ ਦਿੱਤੀ, ਹਾਂ, ਉੱਥੋਂ ਹੀ ਹੋ ਗਿਆ। ਨਹੀਂ ਤਾਂ ਇੱਥੇ ਵਿੰਗੇ ਜਿਹੇ ਥਾਂ ਤੇ ਕਿਸੇ ਨੇ ਬੀਜਣਾ ਸੀ।
ਹਾਂ, ਐਦਾਂ ਦੇ ਥਾਂ ਤੇ ਕੌਣ ਬੀਜੇਗਾ।
ਹਾਂ, ਜਾਂ ਫਿਰ ਇੱਦਾਂ ਹੋ ਜਾਂਦਾ ਕਿ ਕਈ ਵਾਰੀ ਜਿੱਦਾਂ ਰੋੜ ਪੈਂਦੀ ਆ, ਹੋ ਸਕਦਾ ਜਿੱਦਾਂ ਉਹ ਦੇਖੋ ਨਾ ਸਲਾਈਡ ਆ, ਉਹਦੇ ਰਾਹ 'ਚ ਬੀਜਤਾ ਵੀ ਚੱਲ ਅੰਬ ਦਾ ਅੰਬ।
ਹੂੰ ਹੂੰ ਹੂੰ
ਅੱਗੇ ਬਜ਼ੁਰਗ ਇੱਦਾਂ ਬਹੁਤ ਸੋਚਦੇ ਸੀ, ਤੇ ਮਿੱਟੀ ਦੀ ਮਿੱਟੀ ਰੋਕ ਲੂਗਾ।
ਹੂੰ ਮਿੱਟੀ ਦੀ ਮਿੱਟੀ ਵੀ ਰੋਕ ਲਊਗਾ।
ਹਾਂ, ਇਹ ਅਚਾਰ ਵਾਲੇ ਤੇ ਚੂਪਣ ਵਾਲੇ ਅੰਬ ਆ।
ਹੂੰ
ਹਾਂ, ਚਟਣੀਆਂ ਬਣਾਓ, ਜੋ ਮਰਜ਼ੀ ਬਣਾਓ ਇਹਦਾ, ਬਹੁਤ ਜ਼ਬਰਦਸਤ ਆ।
ਹੂੰ ਹੁਸ਼ਿਆਰਪੁਰ ਚ ਲੋਕੀ ਕਹਿੰਦੇ ਆ ਵੀ ਹੁਸ਼ਿਆਰਪੁਰ ਦੇ ਲੋਕ ਅੱਜ ਕੱਲ੍ਹ ਦੇ ਦਿਨਾਂ 'ਚ ਰੋਟੀ ਨਹੀਂ ਸੀ ਬਣਾਉਂਦੇ ਹੁੰਦੇ ਹੈਂ।
ਹਾਂ, ਮਲਾਂਜੀ ਚੱਲਦੇ ਸੀ ਭਾਜੀ, ਮਲਾਂਜੀ ਜਾਂ ਆਪਣੇ ਅੰਬ ਚੂਪਣੇ, ਅੰਬਾਂ ਨੇ ਰੱਜਣਾ।
ਹਾਂ। ਅੱਛਾ ਜੀ।
ਫਿਰ ਹਦਵਾਣੇ ਤੇ ਖਰਬੂਜੇ ਬਹੁਤ ਹੁੰਦੇ ਸੀ ਰੇਤਲੇ ਇਲਾਕੇ 'ਚ ਇੱਧਰ, ਉਹ ਖਾਈ ਜਾਣੇ।
ਹੂੰ ਹੂੰ ਹੂੰ
ਤੇ ਜੇ ਕਿਸੇ ਦੇ ਉੱਦਾਂ ਕੋਈ ਸਪੈਸ਼ਲ ਫਰੂਟ ਜਿੱਦਾਂ ਅਮਰੂਦ ਲੱਗਾ ਆ, ਭਾਈ ਛੱਡਣੇ ਥੋੜੀ ਆ, ਇੱਦਾਂ ਬੇਕਾਰ ਥੋੜੀ ਜਾਣੇ ਆ ਡਿੱਗ ਕੇ।
ਹੂੰ
ਹੁਣ ਤਾਂ ਜਿੱਦਾਂ ਕੋਈ ਖਾਂਦਾ ਨਹੀਂ ਨਿਆਣਾ ਆ, ਤੂਤ ਦੀਆਂ ਗੋਲਾਂ ਜਿਹਨੂੰ ਕਹਿੰਦੇ ਆ, ਮਲਬਰੀ ਕਹਿ ਦਿੰਦੇ ਆ, ਉਹ ਨਹੀਂ ਛੱਡਦੇ, ਜਾਮਣਾ ਨਹੀਂ ਛੱਡਦੇ ਨਿਆਣੇ।
ਹੂੰ
ਹੁਣ ਤਾਂ ਕੋਈ ਡਿੱਗਦਾ ਡਿੱਗੀਆਂ ਨੂੰ ਨਹੀਂ ਚੁੱਕ ਚੱਕਦਾ, ਅੰਬ ਡਿੱਗੇ ਰਹਿੰਦੇ ਦੇਖ ਲਓ, ਖੇਤਾਂ 'ਚ ਜਾਂਦਾ ਕੋਈ ਨਹੀਂ ਅੱਜ ਕੱਲ੍ਹ।
ਹੂੰ ਆ ਦੇਖ ਲਓ, ਬੱਚੇ ਪਰਵਾਹ ਨਹੀਂ ਕਰਦੇ ਇਹਨਾਂ ਚੀਜ਼ਾਂ ਦੀ। ਬੱਚਿਆਂ ਨੂੰ ਹੁਣ ਹੈ ਨਹੀਂ, ਬੱਚਿਆਂ ਨੂੰ ਹੁਣ ਹੈ ਨਹੀਂ ਇਹਨਾਂ ਚੀਜ਼ਾਂ ਨਾਲ। ਪਰ ਆ ਦੇਖੋ ਨਾ ਕਿੰਨੇ ਸੋਹਣਿਆ ਫਲ ਲੱਗਦਾ ਆ। ਹੈਂ,
ਛਾਂ ਦੇਖੋ ਕਿੰਨੀ ਠੰਡੀ, ਕਾਲੀ ਛਾਂ ਇਹ ਕਹਿੰਦੇ ਆ ਅੰਬ ਦੀ ਛਾਂ ਨੂੰ।
ਛਾਂ ਬੜੀ ਵਧੀਆ।
ਇਹਨੂੰ ਬੂਰ ਪਿਆ ਜਦੋਂ ਤੇ ਸ਼ਹਿਦ ਦੀ ਮੱਖੀ ਨੇ ਆ ਕੇ ਤੇ ਪੋਲੀਨੇਸ਼ਨ ਕੀਤੀ, ਕ੍ਰਾਸ ਪੋਲੀਨੇਸ਼ਨ ਹੋ ਗਿਆ ਨਾਲ ਦੇ ਅੰਬ ਤੋਂ, ਇਹ ਨਵੀਂ ਵੈਰਾਈਟੀ ਬਣ ਜਾਣੀ ਆ।
ਹੂੰ ਹੂੰ ਹੂੰ
ਇਹ ਉਹ ਨਹੀਂ ਰਹਿਣੀ ਜਿਹੜੀ ਪਹਿਲਾਂ ਸੀ, ਇਹ ਇਦਾਂ ਡਿਵੈਲਪ ਹੋਈਆਂ ਆ ਤੇ ਹਰੇਕ ਸਾਲ ਨਵੀਂ ਵੈਰਾਈਟੀ ਬਣਦੀ ਆ, ਇਹ ਉਹ ਪੁਰਾਣੀ ਨਹੀਂ ਰਹਿੰਦੀ।
ਹੂੰ ਹੂੰ ਹੂੰ
ਉਹ ਪੁਰਾਣੇ ਦਾ ਜ਼ਾਇਕਾ ਨਹੀਂ ਆਉਣਾ। ਦੋ ਤੋਂ ਜਿੱਥੋਂ ਪਹਿਲਾਂ ਉੱਡ ਕੇ ਆਈ ਆ, ਉਹ ਦੂਸਰੇ ਅੰਬ ਤੋਂ ਆ ਕੇ ਬੈਠੀ ਆ, ਉਹ ਜਿਹੜੀ ਪੋਲੀਨੇਸ਼ਨ ਹੋਈ ਆ, ਪਰਾਗਣ ਹੋਇਆ, ਉਹ ਤੋਂ ਬਾਅਦ ਫਿਰ ਇਹ ਬਣਦੀ ਆ ਤੇ ਉਹ ਨਵੀਂ ਵੈਰਾਈਟੀ ਫਿਰ ਡਿਵੈਲਪ ਹੁੰਦੀ।
ਹੂੰ ਹੂੰ
ਕੁਦਰਤ ਦਾ ਨਿਯਮ ਆ ਉਹ, ਉਹ ਕੁਦਰਤ ਦੇ ਨਿਯਮ ਤੋਂ ਬਾਹਰ ਨਹੀਂ ਹੈਗਾ, ਇਸ ਲਈ ਉਹ ਖਾ ਕੇ ਬੰਦਾ ਬਿਮਾਰ ਨਹੀਂ ਹੁੰਦਾ। ਉਹਦਾ ਪਰਾਗਣ ਜਿਹੜਾ ਆ ਉਹ ਇੱਕ ਮਧੂ ਮੱਖੀ ਜੋ ਕੁਦਰਤ ਵੱਲੋਂ ਭੇਜੀ ਗਈ ਆ, ਕੁਦਰਤੀ ਤੌਰ ਤੇ ਕਰਦੀ ਆ, ਔਰ ਉਹ ਤਾਂ ਆਪਣਾ ਰਸ ਚੂਸਦੀ ਆ, ਉਹਨੂੰ ਕੀ ਪਤਾ ਮੈਂ ਪਰਾਗਣ ਕਰਦੀ ਆ।
ਹੂੰ
ਉਹ ਹੋ ਜਾਂਦਾ ਬਸ ਕੁਦਰਤ 'ਚ ਬਸ ਹੁੰਦਾ ਹੀ ਆ ਸਭ ਕੁਝ।
ਹੂੰ ਪਰ ਜਿੱਥੇ ਤੁਹਾਨੂੰ ਨਾ ਜੰਗਲ ਦੇ ਵਿੱਚ ਅੰਬ ਦਿਖਾਲਦੇ ਪਏ ਸੀਗੇ, ਉੱਥੇ ਤੁਸੀਂ ਆਹ ਅੰਬ ਦਾ ਬੂਟਾ ਦੇਖੋ। ਬਹੁਤ ਵਿਸ਼ਾਲ ਅੰਬ ਦਾ ਬੂਟੇ ਆ ਇਹ, ਇੱਕ ਨਹੀਂ ਹੈਗਾ, ਅੱਗੇ ਵੀ ਹੈਗੇ ਨੇ, ਬੜਾ ਵੱਡਾ ਤਣਾ ਆ। ਇਹ ਗੜ੍ਹਦੀਵਾਲਾ ਵਿਖੇ ਖਾਲਸਾ ਸਕੂਲ ਹੈਗਾ ਆ ਤੇ ਉਹਦੇ ਅੰਦਰ ਆ ਇਹ ਜਿਹੜੇ ਬੂਟੇ ਲੱਗੇ। ਫਲ ਤੁਸੀਂ ਦੇਖ ਲਓ ਕਿੰਨਾ ਜ਼ਿਆਦਾ ਲੱਗਾ ਆ, ਬਹੁਤ ਕਮਾਲ, ਬਹੁਤ ਕਮਾਲ ਫਲ ਲੱਗਾ ਆ, ਜਾਣੀ ਬਹੁਤ ਵਧੀਆ ਫਲ ਲੱਗਾ ਹੋਇਆ ਆ। ਤੇ ਇਸੇ ਤਰ੍ਹਾਂ ਅੱਗੇ ਵੀ ਆ ਅੰਬ ਦੇ ਬੂਟੇ ਆ ਵੀ। ਉੱਨੀ ਸੌ ਇੱਕੀ ਦਾ ਸਥਾਪਿਤ ਕੀ ਹੋਇਆ ਇਹ ਸਕੂਲ ਆ, ਖਾਲਸਾ ਸਕੂਲ। ਉਹਦੇ ਅੰਦਰ ਵੀ ਤੁਸੀਂ ਦੇਖੋ ਵੀ ਇਹ ਵੱਡੇ ਵੱਡੇ ਬੂਟੇ ਜਿਹੜੇ ਆ ਉਹ ਅੰਬਾਂ ਦੇ ਤੁਹਾਨੂੰ ਮਿਲ ਜਾਂਦੇ ਆ। ਜਾਣੀ ਕਿ ਮੇਰੇ ਕਹਿਣ ਦਾ ਭਾਵ ਆ ਕਿ ਹੁਸ਼ਿਆਰਪੁਰ ਦੇ ਵਿੱਚ ਜੇ ਅਸੀਂ ਕਿਸੇ ਵੀ ਥਾਂ ਦੇਖਾਂਗੇ ਤਾਂ ਜਿਹੜਾ ਤੁਹਾਨੂੰ ਮੁੱਖ ਬੂਟਾ ਲੱਗਾ ਮਿਲੇਗਾ ਤਾਂ ਤੁਹਾਨੂੰ ਫਲਾਂ ਦੇ ਵਿੱਚ ਅੰਬ ਦਾ ਹੀ ਮਿਲਣਾ ਆ। ਤੇ ਇਹੀ ਦੁਆਬੇ ਦੇ ਵਿੱਚ ਇਹਨੂੰ ਕਹਿੰਦੇ ਸੀਗੇ ਕਿ ਦੇਖੋ ਕਿੰਨਾ ਜ਼ਿਆਦਾ ਅੰਬਾਂ ਦੇ ਬੂਟੇ ਹੁੰਦੇ ਸੀਗੇ ਤੇ ਇਹ ਇੱਕ ਮੁੱਖ ਫਲ ਇਸ ਏਰੀਏ ਦਾ ਹੁੰਦਾ ਸੀ। ਤਾਂ ਹੀ ਕਹਿੰਦੇ ਸੀ ਨਾ ਵੀ ਅੰਬੀਆਂ ਨੂੰ ਤਰਸੇਂਗੀ ਛੱਡ ਕੇ ਦੇਸ ਦੁਆਬਾ, ਹਨਾ। ਤੇ ਹੋਰ ਫਿਰ ਤੁਹਾਨੂੰ ਇਹ ਕਿਤੇ ਇੱਦਾਂ ਨਹੀਂ ਮਿਲਦੇ ਹੈਗੇ।
ਭਾਜੀ ਇੱਥੋਂ ਜੇ ਤੁਸੀਂ ਦੇਖੋ ਨਾ, ਉਹਦਾ ਕੈਮਰੇ 'ਚ ਤਾਂ ਸ਼ਾਇਦ ਨਾ ਵੀ ਆਵੇ, ਪਰ ਜੇ ਤੁਸੀਂ ਚੈੱਕ ਕਰੋ, ਮੈਂ ਉਹ ਦੇਖਦਾ ਪਿਆ ਸੀ, ਸਿਖਰ ਦੇਖੋ ਭਾਜੀ ਕਿੰਨੀ ਹਾਈਟ ਆ ਬੂਟੇ ਦੀ, ਔਰ ਅੰਬ ਸਭ ਤੋਂ ਜ਼ਿਆਦਾ ਲੱਗਾ ਹੋਇਆ, ਗੁੱਛਾਂ ਦੇ ਵਿੱਚ ਫਲ ਲੱਗਾ।
ਹਾਂ ਹਾਂ ਹਾਂ
ਉਸ ਡਾਲੀ ਤੇ ਵੀ ਦੇਖੋ ਟੋਟਲ ਡਾਲੀ ਭਰੀ ਆ, ਉੱਪਰ ਵੀ ਸਿਖਰ ਤੱਕ ਅੰਬ ਆ। ਇਹੀ ਇਹਦੀ ਖਾਸੀਅਤ ਆ ਵੀ ਬਹੁਤ ਜ਼ਿਆਦਾ ਅੰਬ, ਬਹੁਤ ਜ਼ਿਆਦਾ ਹਾਈਟ ਤੇ ਆ ਇਹ।
ਹਾਂ, ਆ ਦੇਖੋ, ਆ ਦੇਖ ਸਕਦੇ ਆ ਜੀ ਤੁਸੀਂ, ਇਹ ਬਹੁਤ ਜ਼ਿਆਦਾ ਹਾਈਟ ਤੇ ਆ।
ਔਰ ਸਾਈਡ ਵਾਲੇ ਦਿਖਾਉਂਗੇ ਜੇ ਤਾਂ ਉਹ ਤਾਂ ਬਹੁਤ ਹੀ ਭਰੇ ਹੋਏ ਆ ਨਾ।
ਲਓ ਜੀ, ਸਾਈਡ ਵਾਲੇ ਵੀ ਦੇਖ ਲਓ।
ਦੇਖੋ ਕਿੰਨਾ ਭਾਜੀ ਫਲ।
ਦੋਸਤੋ, ਆਪਾਂ ਤੁਹਾਨੂੰ ਅਸੀਂ ਹੁਸ਼ਿਆਰਪੁਰ ਦੇ ਨਾ ਜੰਗਲਾਂ 'ਚ ਘੁੰਮਦੇ ਘੁੰਮਦੇ ਅਸੀਂ ਸੋਚਿਆ ਕਿ ਤੁਹਾਨੂੰ ਕੁਛ ਇੱਕ ਬੂਟੇ ਦਿਖਾ ਦਿੰਦੇ, ਠੀਕ ਆ। ਰੁੱਤ ਅੰਬਾਂ ਦੀ ਚੱਲਦੀ ਆ ਤਾਂ ਸੋਚਿਆ ਕਿ ਅੰਬ ਦਿਖਾ ਦਿੰਦੇ, ਹਨਾ।
ਬਿਲਕੁਲ।
ਤੋ ਇਹ ਜਿਹੜੇ ਬੂਟੇ ਤੁਸੀਂ ਸਾਡੇ ਪਿੱਛੇ ਦੇਖੇ ਨੇ, ਆਹ ਵਾਲੇ ਲੱਗੇ ਹੋਏ, ਹਨਾ, ਇਹ ਕੁਦਰਤੀ ਕੁਦਰਤੀ ਜਾਣੀ ਉੱਗੇ ਹੋਏ ਅੰਬ ਜਾਂ ਕਿਸੇ ਨੇ ਲਾਏ ਹੋਣਗੇ ਹੁਣ ਪਤਾ ਨਹੀਂ, ਪਰ ਇੱਥੇ ਬੇਸ਼ੁਮਾਰ ਨੇ।
ਦੇਸੀ ਅੰਬ ਆ, ਉਹ ਪਿੱਛੇ ਦੇਖੋ ਕਿੱਡਾ ਵੱਡਾ ਅੰਬ ਆ, ਜਦ ਕਿ ਸਾਡੇ ਤੋਂ ਘੱਟੋ ਘੱਟ ਵੀ ਭਾਜੀ ਵੀਹ ਫੁੱਟ ਥੱਲੇ ਆ ਡੂੰਘਾ, ਫੇਰ ਵੀ ਦੇਖ ਲਓ ਕਿੱਡਾ ਉੱਚਾ ਅੰਬ ਆ।
ਹਾਂ, ਬੜੇ ਵੱਡੇ ਵੱਡੇ, ਹਾਂ ਬਿਲਕੁਲ ਬਿਲਕੁਲ, ਬਹੁਤ ਜਾਣੀ ਕਿ ਕਮਾਲ ਦੇ ਜਾਣੀ ਰੁੱਖ ਤੁਹਾਨੂੰ ਇੱਥੇ ਦੇਖਣ ਨੂੰ ਮਿਲ ਜਾਂਦੇ ਆ।
ਹਾਂ
ਮੇਰਾ ਖਿਆਲ ਆ ਵੀ ਤੁਹਾਨੂੰ ਡੇਢ ਡੇਢ ਦੋ ਦੋ ਸੌ ਸਾਲ ਪੁਰਾਣਾ ਬੂਟਾ ਵੀ ਦੇਖਣ ਨੂੰ ਮਿਲ ਜਾਊਗਾ ਇੱਥੇ ਇਸ ਏਰੀਏ ਦੇ ਵਿੱਚ, ਹਨਾ।
ਹਾਂ, ਨੋਰਮਲ ਮਿਲ ਜਾਂਦੇ ਆ, ਮਿਲ ਜਾਂਦੇ ਆ।
ਤੁਸੀਂ ਕਦੇ ਵੀ ਆਉਂਦੇ ਹੋ ਹੁਸ਼ਿਆਰਪੁਰ ਦੇ ਇਹਨਾਂ ਏਰੀਆਜ਼ ਦੇ ਵਿੱਚ ਤਾਂ ਜਾਂ ਜਾਂ ਲੋਅਰ ਸ਼ਿਵਾਲਿਕ ਦੇ ਵਿੱਚ ਜਿੱਥੇ ਜੰਗਲੀ ਇਲਾਕਾ ਆ, ਉੱਥੇ ਤੁਸੀਂ, ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਗਾਈਡ ਦੇ ਨਾਲ ਆ ਸਕਦੇ ਹਾਂ, ਬਾਕੀ ਥੋੜ੍ਹਾ ਦੋਸਤਾਂ ਦੇ ਨਾਲ ਆਇਆ ਕਰੋ, ਠੀਕ ਹੈ, ਕਿਉਂਕਿ ਥੋੜ੍ਹਾ ਜਿਹਾ ਏਰੀਆ ਜਿਹੜੇ ਹੁੰਦੇ ਜੰਗਲੀ ਜੀਵਾਂ ਨਾਲ ਜਿਹੜੇ ਭਰੇ ਹੋਏ ਏਰੀਆਜ਼ ਨੇ, ਅਤੇ ਇੱਥੇ ਆਉਣਾ ਥੋੜ੍ਹਾ ਜਿਹਾ ਖਤਰਨਾਕ ਹੁੰਦਾ ਆ। ਸੋ ਇਸ ਕਰਕੇ ਥੋੜ੍ਹਾ ਜਿਹਾ ਇਹਦਾ ਧਿਆਨ ਰੱਖੋ ਜ਼ਰੂਰ। ਅਤੇ ਬਾਕੀ ਇਹ ਹੈ ਕਿ ਇਲਾਕੇ ਬੜੇ ਸ਼ਾਂਤ ਨੇ, ਹਵਾ ਵਗ ਰਹੀ ਆ, ਠੰਡਾ ਮੌਸਮ ਆ। ਇੰਨੀ ਗਰਮੀ ਤੁਹਾਨੂੰ ਜਿੰਨੀ ਮੈਦਾਨੀ ਇਲਾਕੇ 'ਚ ਮਿਲਦੀ ਆ, ਉਨੀ ਗਰਮੀ ਤੁਹਾਨੂੰ ਇੱਥੇ ਨਹੀਂ, ਹਨਾ।
ਨਹੀਂ ਹੈ।
ਵਧੀਆ ਮੌਸਮ ਆ, ਛਾਵੇਂ ਬੈਠੇ ਹੋ ਤੇ ਤੁਹਾਨੂੰ ਕੋਈ ਗਰਮੀ ਨਹੀਂ ਲੱਗਦੀ ਪਈ, ਠੀਕ ਆ।
ਹਾਂ, ਛਾਵੇਂ ਨਹੀਂ ਲੱਗਦੀ।
ਛਾਵੇਂ ਬਿਲਕੁਲ ਗਰਮੀ ਨਹੀਂ ਹੈਗੀ, ਠੀਕ ਆ ਜੀ। ਅਤੇ ਵਧੀਆ ਏਰੀਆਜ਼ ਆ। ਬਾਕੀ ਇਹਨਾਂ ਚੀਜ਼ਾਂ ਨਾਲ ਜੁੜੋ ਦੋਸਤੋ, ਠੀਕ ਆ। ਅੰਬ ਵਗੈਰਾ ਜੇ ਜਿਹੜੇ ਹੈਗੇ ਆ ਉਹ ਤੁਸੀਂ ਹੁਣ ਜ਼ਰੂਰ ਇਸ ਮੌਸਮ 'ਚ ਖਾਇਓ, ਅਤੇ ਬਾਕੀ ਬੂਟੇ ਜਿਹੜੇ ਹੋ ਸਕਦੇ ਆ ਉਹ ਵੱਧ ਤੋਂ ਵੱਧ ਲਾਉਣ ਦੀ ਤੁਸੀਂ ਕੋਸ਼ਿਸ਼ ਕਰੋ, ਅਸੀਂ ਤੁਹਾਨੂੰ ਇਹੀ ਕਵਾਂਗੇ। ਅਤੇ ਬਾਕੀ ਆਪਾਂ ਨਵੀਂ ਵੀਡੀਓ ਨਾਲ ਜਲਦੀ ਮਿਲਦੇ ਹਾਂ। ਜਿਨ੍ਹਾਂ ਦੋਸਤਾਂ ਨੇ ਚੈਨਲ ਤੇ ਸਬਸਕ੍ਰਾਈਬ ਨਹੀਂ ਕਰਿਆ ਉਹ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਜੁੜੇ ਰਹੋ PR Panjab ਦੇ ਨਾਲ। ਸਤਿ ਸ਼੍ਰੀ ਅਕਾਲ।